ਜੈਤੋ ਦੀ ਮੁੱਖ ਅਨਾਜ ਮੰਡੀ ਵਿੱਚ ਅੱਜ ਝੋਨੇ ਦੀ ਖਰੀਦ ਸ਼ੁਰੂ ਹੋਈ। ਪਹਿਲੀ ਢੇਰੀ ਦੀ ਬੋਲੀ ਮਾਰਕੀਟ ਕਮੇਟੀ ਦੇ ਚੇਅਰਮੈਨ ਲਛਮਣ ਭਗਤੂਆਣਾ ਨੇ ਲਵਾਈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਲਛਮਣ ਭਗਤੂਆਣਾ ਨੇ ਦੱਸਿਆ ਕਿ ਜੈਤੋ ਮਾਰਕੀਟ ਕਮੇਟੀ ਦੇ ਅਧੀਨ ਆਉਂਦੇ ਸਾਰੇ ਖਰੀਦ ਕੇਂਦਰਾਂ ਵਿੱਚ ਵੀ ਮੁਕੰਮਲ ਪ੍ਰਬੰਧ ਕੀਤੇ ਗਏ ਨੇ ਤੇ ਇਹ ਕਿਸੇ ਵੀ ਕਿਸਾਨ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ।
ਦੱਸ ਦਿਓ, ਸ਼ੁਰੂ ਕਰਾ ਦਿਓ। ਹਾਂ ਸਰ, ਅੱਜ ਬੋਲੀ ਕੀਤੀ ਗਈ ਹੈ ਝੋਨੇ ਦੀ, ਕੀ ਕਹਿਣਾ ਚਾਹੋਗੇ?
ਹਾਂਜੀ, ਪਹਿਲਾਂ ਤਾਂ ਜੀ ਸਾਰੇ ਜਿੰਨੇ ਕਿਸਾਨ ਭਰਾ ਆਏ ਆ ਤੇ ਮਜ਼ਦੂਰ ਭਰਾ, ਸਾਡੀ ਆਮ ਆਦਮੀ ਪਾਰਟੀ ਵੱਲੋਂ ਸਾਡੀ ਸਮੂਹ ਲੀਡਰਸ਼ਿਪ ਬਾਈ ਧਰਮਜੀਤ ਜੀ, ਗੋਬਿੰਦਰ ਵਾਲੀਆ ਜੀ, ਗੁਰਭੇਜ ਜੀ, ਨਰਿੰਦਰਪਾਲ ਐਮਸੀ ਜੀ, ਡਾਕਟਰ ਹਰਪਾਲ ਜੀ ਤੇ ਸਾਰਿਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਕਿਸਾਨ ਭਰਾਵਾਂ ਨੂੰ ਤੇ ਆੜ੍ਹਤੀਏ ਭਰਾਵਾਂ ਨੂੰ, ਜਿਹੜੇ ਅੱਜ ਜਿਹੜੀ ਬੋਲੀ ਲੱਗੀ ਆ। ਤੇ ਸਾਡੀ ਇੱਕ ਇਹ ਉਮੀਦ ਆ ਕਿ ਜਿਸ ਤਰ੍ਹਾਂ ਬਾਈ ਹਰਭਜਨ ਸਿੰਘ ਜੀ ਦਬੜੀ ਖਾਨੇ ਵਾਲੇ ਦੀ ਪਹਿਲੀ ਬੋਲੀ ਲੱਗੀ ਆ, ਤੇ ਇਸੇ ਤਰ੍ਹਾਂ ਸਾਡੀ ਕਿਸਾਨਾਂ ਨੂੰ ਅਪੀਲ ਆ ਵੀ ਜਿਸ ਤਰ੍ਹਾਂ ਇਹ ਸੁੱਕਾ ਝੋਨਾ ਲੈ ਕੇ ਆਏ ਆ ਤੇ ਦੂਜੇ ਕਿਸਾਨ ਵੀ ਇਸ ਤਰ੍ਹਾਂ ਸੁੱਕਾ ਝੋਨਾ ਲੈ ਕੇ ਆਓ।
ਜੇਕਰ ਪ੍ਰਬੰਧਾਂ ਦੀ ਗੱਲ ਕੀਤੀ ਜਾਵੇ, ਕੀ ਕੀ ਪ੍ਰਬੰਧ ਕੀਤੇ ਗਏ ਮੰਡੀ?
ਪ੍ਰਬੰਧ ਸਾਰੇ ਆ ਜੀ, ਅੱਗੇ ਨਾਲੋਂ ਵੀ ਮੁਕੰਮਲ ਵਧੀਆ ਪ੍ਰਬੰਧ ਕੀਤੇ ਗਏ ਆ। ਅੱਗੇ ਵੀ ਕਿਸੇ ਕਿਸਮ ਦੀ ਕੋਈ ਨਹੀਂ ਆਉਣ ਦਿੱਤੀ ਗਈ ਤਕਲੀਫ ਤੇ ਹੁਣ ਵੀ ਨਹੀਂ ਕੋਈ ਕਿਸੇ ਕਿਸਮ ਦੀ ਕਿਸਾਨ ਤੇ ਆੜ੍ਹਤੀਆਂ ਨੂੰ ਆਉਣ ਦਿੱਤੀ ਜਾਵੇ।
ਇਹ ਕਿੰਨੇ ਸੈਂਟਰ ਬਣਾਏ ਹੋਏ ਨੇ?
ਸੈਂਟਰ ਹੈ ਜੀ ਜਿਹੜੇ ਸਾਡੇ 22 ਹੈ ਜੀ, 22 ਮੰਡੀਆਂ ਸਾਡੀਆਂ।
ਹਾਂ ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਹਰ ਵਾਰੀ ਸਰਕਾਰ ਜਿਹੜੇ ਨਵੇਂ ਤੋਂ ਨਵੇਂ ਪ੍ਰਬੰਧ ਜਿਹੜੇ ਕਰਦੀ ਹੈ, ਇਸ ਵਾਰ ਵੀ ਵਧੀਆ ਜਿਹੜੇ ਪ੍ਰਬੰਧ ਆ ਸਰਕਾਰ ਵੱਲੋਂ ਕੀਤੇ ਗਏ ਆ ਤੇ ਆਸ ਕਰਦੇ ਆ ਜਿਹੜੇ ਸਾਡੇ ਸ਼ੈਲਰ ਦੇ ਮਾਲਕ ਆ, ਉਹ ਵੀ ਆਪਦੀ ਤਨਦੇਹੀ ਦੇ ਨਾਲ ਤੇ ਪੂਰੇ ਮਤਲਬ ਟਾਈਮ ਲਾ ਕੇ ਜਿਹੜਾ ਛੇਤੀ ਤੋਂ ਛੇਤੀ ਜਿਹੜਾ ਝੋਨਾ ਜਿਹੜਾ ਮੰਡੀਆਂ ਦੇ ਵਿੱਚੋਂ ਚੱਕਣਗੇ। ਤੇ ਅਸੀਂ ਆਪਦੇ ਵੱਲੋਂ ਵੀ ਬਾਰ-ਬਾਰ ਮੰਡੀਆਂ ਦੇ ਵਿੱਚ ਜਾਂਦੇ ਰਵਾਂਗੇ। ਜਿੱਥੇ ਕਿਸੇ ਨੂੰ ਕਿਸਾਨ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਸਮੱਸਿਆ ਆਉਂਦੀ ਹੈ, ਤਾਂ ਸਾਡੀ ਮਾਰਕੀਟ ਕਮੇਟੀ ਦੇ ਡਾਕਟਰ ਚੇਅਰਮੈਨ ਸਾਹਿਬ ਨੂੰ ਦੱਸ ਸਕਦੇ ਆ ਤੇ ਅਸੀਂ ਆਪਦੇ ਵੱਲੋਂ ਵੀ ਪੂਰੀ ਤੋਰਾ ਫੇਰਾ ਕਰਕੇ ਜਿਹਦਾ ਕੋਈ ਸਮੱਸਿਆ ਹੋਈ ਉਹਦਾ ਹੱਲ ਕਰਦੇ ਰਵਾਂਗੇ।
ਹਾਂ ਨਰਿੰਦਰ ਜੀ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਅੱਜ ਝੋਨੇ ਦੀ ਜਿਹੜੀ ਖਰੀਦ ਦੀ ਸ਼ੁਰੂਆਤ ਚੇਅਰਮੈਨ ਸਾਹਿਬ ਹੋਰਾਂ ਨੇ ਕਰਵਾਈ ਹੈ ਜੀ, ਆਪਣਾ ਡਾਕਟਰ ਲਛਮਣ ਭਗਤੂਆਣਾ ਜੀ ਨਾਲ ਚੇਅਰਮੈਨ ਸਾਹਿਬ ਮੌਜੂਦ ਨੇ ਸਾਡੇ ਧਰਮਜੀਤ ਜੀ। ਔਰ ਮੈਂ ਮੁਬਾਰਕਬਾਦ ਦਿੰਦਾ ਉਹ ਕਿਸਾਨ ਵੀਰਾਂ ਨੂੰ ਜਿਨ੍ਹਾਂ ਦੀ ਪਹਿਲੀ ਬੋਲੀ ਅੱਜ ਲੱਗੀ ਹੈ ਔਰ ਆੜ੍ਹਤੀ ਵੀਰਾਂ ਨੂੰ ਵੀ। ਉਮੀਦ ਕਰਦੇ ਹਾਂ ਬਹੁਤ ਜਲਦੀ ਜਿਹੜੀ ਹੈ ਫਸਲ ਜਿਹੜੀ ਹੈ ਮੰਡੀ ਵਿੱਚ ਆ ਜੂਗੀ ਔਰ ਜਿਹੜਾ ਜਲਦੀ ਹੀ ਕਿਸਾਨਾਂ ਦੇ ਹੱਥਾਂ ਦੇ ਵਿੱਚ ਜਿਹੜਾ ਉਹਨਾਂ ਦਾ ਵਾਜਬ ਮੁੱਲ ਹੋਊਗਾ।
ਹਾਂ ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੋਗੇ ਕਿਸਾਨਾਂ ਨੂੰ ਤੁਸੀਂ ਮੰਡੀ 'ਚ?
ਹਾਂ, ਸਭ ਤੋਂ ਪਹਿਲਾਂ ਤਾਂ ਕਿਸਾਨਾਂ ਲਈ ਇਹ ਸਭ ਤੋਂ ਵੱਡਾ ਤਿਉਹਾਰ ਹੁੰਦਾ। ਆਪਣੀ ਪੰਜਾਬ ਦੀ ਸਟੇਟ ਆ ਜਿਹੜੀ, ਇਹ ਖੇਤੀਬਾੜੀ ਦੀ ਸਟੇਟ ਆ ਤੇ ਇਹਦੇ ਨਾਲ ਹੀ ਮਜ਼ਦੂਰਾਂ ਦੇ, ਕਿਸਾਨਾਂ ਦੇ ਘਰ ਚੱਲਦੇ ਆ। ਤੇ ਮੈਂ ਕਿਸਾਨਾਂ ਨੂੰ ਇਹ ਬੇਨਤੀ ਵੀ ਕਰਦਾ ਕਿ ਸੁੱਕਾ ਝੋਨਾ ਲੈ ਕੇ ਆਓ ਤੇ ਸ਼ਾਮ ਨੂੰ ਆਪਣੇ ਘਰੇ ਜਾਓ।
ਠੀਕ ਹੈ ਸਰ। ਹਾਂਜੀ।